ਕਰਨੇ ਨੇ। ਉੱਨੀ ਕਾਲਜ, ਬੱਤੀ ਸੌ ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। ਪੰਜ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਪ੍ਰਭਾਵਿਤ ਹੋ ਗਿਆ, ਅਠਵੰਜਾ ਉਨਾਹਠ ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ। ਉਹ ਦਿੱਲੀ ਵਾਲੇ ਆ, ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ। ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਅਸੀਂ ਵੀ ਨੀ ਰੋਕਿਆ ਸੀਗਾ, ਫੋਟੋ ਖਿਚਾਉਂਦੇ ਚਲੇ, ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ, ਨਾ ਕੁਛ ਇਹਨਾਂ ਦੇ ਹੱਥ 'ਚ ਹੈ। ਜਾ ਕੇ ਹਰੇਕ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ, ਰਿਪੋਰਟ ਦੇਵਾਂਗੇ। ਅਸੀਂ ਕਿਹਾ ਸਾਨੂੰ ਪਤਾ ਜੀ, ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ, ਚਲੋ ਤੁਹਾਡੀ ਫੋਟੋ ਹੋ ਗਈ ਵਧੀਆ, ਚਲੋ ਠੀਕ ਹੈ, ਚਲੋ ਸਾ- ਸਾਨੂੰ ਡੀਸੀਆਂ ਡੂਸੀਆਂ ਨੂੰ ਕੰਮ ਕਰ ਲੈਣ ਦਿਓ, ਤੁਹਾਡੇ ਨਾਲ ਫਿਰਦੇ ਨੇ, ਤੁਸੀਂ ਚੜ੍ਹ ਜਾਓ ਜਹਾਜ਼ ਆਪਣਾ। ਬੜੇ ਆਏ, ਚੈੱਕ ਕਰਕੇ ਚਲੇ ਗਏ ਜੀ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਅਹ ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਇੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ ਹੈ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। ਪੰਦਰਾਂ ਸੌ ਹਿਮਾਚਲ ਨੂੰ ਦੇ ਗਏ ਜੀ, ਸੋਲਾਂ ਸੌ ਸਾਨੂੰ ਦੇ ਗਏ। ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ, ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ, ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ, ਹੱਥਾਂ ਵਾਲੀਆਂ ਤਾਂ ਖੋਹ ਲੋਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ।
ਸੋ ਮੈਂ ਕਹਿੰਦਾ ਕਿ ਜੇ ਆਹ ਹਾਂਸੀ ਬੁਟਾਣਾ ਕਨਾਲ ਹੈ ਜੀ, ਹਾਂਸੀ ਬੁਟਾਣਾ ਹਰਿਆਣੇ ਨੇ ਰਾਤੋਂ ਰਾਤ ਬਣਾਤੀ ਹੋ ਨਾ, ਕਈ ਸਾਲਾਂ ਤੋਂ ਬਣਾਈ ਗਏ ਬਣਾਈ ਗਏ। ਜਦੋਂ ਨਹਿਰ ਦੇ ਨੇੜੇ ਆ ਗਏ ਸਮਾਣੇ, ਉਦੋਂ ਜੋੜ ਨਹੀਂ ਸੀ ਨਾਲ, ਉਦੋਂ ਅਸੀਂ ਇਜਾਜ਼ਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ, ਸਾਨੂੰ ਪੁੱਛੇ ਬਿਨਾਂ ਤੁਸੀਂ ਸਾਡੇ ਇਲਾਕੇ 'ਚ ਕਿਵੇਂ ਬਣਾ ਲਏ ਤੁਸੀਂ ਐਂ ਤਾਂ। ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ। ਸਾਨੂੰ ਕਹਿੰਦੇ ਸੁੱਤੇ ਪਏ ਸੀ, ਆ ਸੀ, ਉਹ ਸੀ। ਕਮਾਲ ਹੈ ਯਾਰ, ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ? ਚਿੱਠੀ ਕਦੋਂ ਲਿਖੀ ਹੈ? ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਤੇ ਲਿਖੀ ਜਾਂਦੀਆਂ ਸੀ ਪ੍ਰਧਾਨ ਮੰਤਰੀ, ਰੁਪਈਆ ਸਾਰਾ ਕੁਝ ਸਮਾਨ। ਨਾਲੇ ਚਿੱਠੀਆਂ ਦੀ ਗੱਲ ਤੁਸੀਂ, ਆਹ ਮਾਧੋਪੁਰ ਵਾਲੀ ਚਿੱਠੀ ਹੈ ਜੀ, ਕਦੋਂ ਲਿਖੀ ਹੈ? ਚਾਰ ਚਾਰ ਪੱਚੀ ਨੂੰ ਮਾਧੋਪੁਰ ਵਾਲੀ ਚਿੱਠੀ ਕਿ ਸਾਨੂੰ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਜਾਵੇ, ਚਾਰ ਚਾਰ ਪੱਚੀ ਨੂੰ। ਨਾਲ ਚਿੱਠੀਆਂ ਦੀ ਗੱਲ ਕਿਉਂ ਕਰਦੇ ਹੋ? ਤੁਹਾਡੀ ਚਿੱਠੀ ਤਾਂ ਡਸਟਬਿਨ 'ਚ ਸੁੱਟਦਾ ਰਿਹਾ, ਉਹ ਕਹਿੰਦਾ ਮੈਂ ਚਿੱਠੀਆਂ ਸੁੱਟਦਾ ਡਸਟਬਿਨ 'ਚ। ਨਾਲ ਚਿੱਠੀ ਤਾਂ ਫਿਰ ਕੈਪਟਨ ਨੇ ਵੀ ਲਿਖੀ ਸੀ ਪ੍ਰਧਾਨ ਨੂੰ, ਚਾਲੀ ਚਾਲੀ ਐਮਐਲਏ ਦੀ ਚਿੱਠੀ ਕਹਿੰਦਾ ਮੈਂ ਲਿਖਤੀ, ਲਿਸਟ ਲਿਖਤੀ ਵੀ ਆਪ ਸਮਗਲਿੰਗ ਚ ਨੇ। ਉਹ ਚਿੱਠੀ ਦਾ ਕੀ ਬਣਿਆ ਫਿਰ? ਆਪਦੀ ਪੀੜ੍ਹੀ ਥੱਲੇ ਸੋਟਾ ਖੋਲੋ। ਕਿਉਂ ਤੁਸੀਂ ਰਾਜ- ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ, ਪਰ ਪੰਗੇ ਲਈ ਜਾਣੇ ਆ, ਲਈ ਜਾਣੇ ਆ, ਕੰਮ ਹੀ ਇਹ ਆਉਂਦਾ, ਹੋਰ ਕੁਝ ਆਉਂਦਾ ਹੀ ਨਹੀਂ। ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ, ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ, ਹੋਰ ਤਾਂ ਕੁਝ ਆਉਂਦਾ ਨਹੀਂ। ਆ ਮਾਧੋਪੁਰ ਵਾਲੀਆਂ ਚਿੱਠੀਆਂ ਪਈਆਂ, ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ, ਹਰਿਆਣੇ ਨੂੰ ਕਿਹਾ। ਅੱਛਾ, ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ, ਚਲੋ ਤੁਸੀਂ ਕਹਿੰਦੇ ਹੋ ਇਹ ਤਾਂ ਛੇ ਜੂਨ ਨੂੰ ਕੀਤੀ ਹੈ, ਜਦ ਕਿ ਅਸੀਂ ਤਾਂ ਪਹਿਲਾਂ ਕਰ ਲਈ ਸੀ, ਉਦੋਂ ਤੁਸੀਂ ਗਏ ਹੋਵੋਗੇ ਇੱਧਰ ਉੱਧਰ। ਦੋ ਹਜ਼ਾਰ ਉੱਨੀ ਦੋ ਹਜ਼ਾਰ ਵੀਹ ਚ ਉੱਨੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਮੀਟਿੰਗ ਕੀਤੀ ਹੈ ਜੀ ਤੁਹਾਡੀ ਸਰਕਾਰ ਸੀ। ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਇੱਕ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਮੀਟਿੰਗ ਕੀਤੀ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ ਬਾਰਾਂ ਛੇ ਸਤਾਰਾਂ ਨੂੰ ਮੀਟਿੰਗ ਕੀਤੀ ਹੈ ਜੀ। ਇਹ ਲਿਖਿਆ ਪਿਆ। ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੇ ਸੀ। ਨਹੀਂ, ਸਾਡੀਆਂ ਤੁਹਾਡੇ ਨਾਲੋਂ ਪਹਿਲਾਂ ਹੋਈਆਂ, ਠੀਕ ਹੈ ਨਾ? ਅਸੀਂ ਮੀਟਿੰਗਾਂ ਤੀਆਂ ਇਸ ਤੇ ਇਸੇ ਕੰਮ ਤੇ, ਹੁਣ ਤੁਸੀਂ ਕਰ ਲਾ ਉਧਰ ਤੋਂ ਵਿਹਲੇ ਕਰਤੇ ਤੁਸੀਂ ਸਾਨੂੰ, ਅਸੀਂ ਤਾਂ ਹੁਣ ਇਸੇ ਕੰਮ ਤੇ ਹਾਂ, ਠੀਕ ਹੈ ਨਾ? ਬਾਰਾਂ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਦੇਖ ਲਈ ਕਰ ਦੋ ਸਾਈਨ, ਠੀਕ ਹੈ? ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤਾਂ ਖੁਸ਼ ਹੋ ਜਾਓ, ਤਾਂ ਹੁਣ ਉਹਦੇ ਵਿਰੁੱਧ ਹੀ ਬੋਲ ਰਹੇ ਹੋ, ਉਹ ਤਾਂ ਹੈ ਨਹੀਂ ਤੁਹਾਡੇ ਕੋਲੇ। ਹਾਂ, ਤੁਸੀਂ ਵੀ ਚਿੱਠੀਆਂ ਲਿਖਦੇ ਰਹੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਪਤੀਲੀ ਚ। ਹਾਂ, ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ ਸੱਤਰ ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ।
ਕਹਿੰਦੇ ਨਾ, ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। ਚਾਰ ਹਜ਼ਾਰ ਹੋਰ ਛੱਡੋ। ਚਾਰ ਹਜ਼ਾਰ ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ ਡੇਢ ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਦੇਖੋ, ਕ- ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ, ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦੋ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠਾ ਲਓ ਪਿਛਲੀ ਗੱਡੀ 'ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ, ਸਭ ਤੋਂ ਵੱਡਾ ਮੁੱਦਾ ਇਹ ਹੈ ਜੀ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਮ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉਹ ਤੇ ਆ ਜਾਂਦਾ ਫਿਲਟਰ, ਉਹ ਤੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ। ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ।